ਇੱਕ ਮਾਂ ਰੋਂਦੀ ਕੁਰਲਾਉਂਦੀ ਆਪਣੇ ਬੇਟੇ ਦੇ poster bus stand, railway station ਤੇ ਹੋਰ ਜਗ੍ਹਾ ਤੇ ਲਗਾ ਰਹੀ ਹੈ, ਕਿਉਂਕਿ ਇਸ ਮਾਂ ਦਾ ਬੇਟਾ ਜੋ ਉਹ ਘਰੋਂ ਚਲਾ ਗਿਆ ਸੀ ਲੇਕਿਨ ਵਾਪਸ ਨਹੀਂ ਆਇਆ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਇਹ ਮਾਂ ਜੋ ਉਹ ਪੱਡਾ ਬੇਟ ਦੀ ਵਸਨੀਕ ਹੈ ਤੇ ਉਸ ਦਾ ਬੇਟਾ ਦਿਮਾਗੀ ਪਰੇਸ਼ਾਨੀ ਦੇ ਵਿੱਚ ਚੱਲ ਰਿਹਾ ਸੀ, ਜਿਸ ਤੋਂ ਬਾਅਦ ਉਹ ਘਰੋਂ ਚਲਾ ਗਿਆ ਲੇਕਿਨ ਵਾਪਸ ਘਰ ਨਹੀਂ ਪਰਤਿਆ, ਜਿਸ ਨੂੰ ਲੱਭਣ ਦੇ ਲਈ ਇਹ ਮਾਂ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਉਸ ਦੇ ਪੋਸਟਰ ਆ ਜੋ ਉਹ ਵੱਖ-ਵੱਖ ਜਗ੍ਹਾ ਤੇ ਲਗਾ ਰਹੀ ਹੈ ਤੇ ਮਦਦ ਦੀ ਜੋ ਅਪੀਲ ਆ ਉਹ ਕਰ ਰਹੀ ਹੈ ਕਿ ਮੇਰੇ ਬੇਟੇ ਨੂੰ ਲੱਭਿਆ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਂ ਨੇ ਪੁਲਿਸ ਦੇ ਕੋਲ ਰਿਪੋਰਟ ਵੀ ਲਿਖਾਈ ਹੋਈ ਆ, ਲੇਕਿਨ ਉਸ ਦਾ ਬੇਟਾ ਫਿਲਹਾਲ ਹਜੇ ਤੱਕ ਘਰੇ ਨਹੀਂ ਪਰਤਿਆ। ਤਾਂ ਅਸੀਂ ਵੀ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ ਤਾਂ ਹੋਰ ਲੋਕਾਂ ਤੱਕ ਪਹੁੰਚਾਇਆ ਜਾ ਸਕੇ, ਕਿਉਂਕਿ ਇੱਕ ਮਾਂ ਦਾ ਬੇਟਾ ਜੋ ਉਹ ਮਿਲ ਸਕੇ, ਖੋਇਆ ਹੋਇਆ ਬੇਟਾ ਵਾਪਸ ਘਰ ਆ ਸਕੇ। ਮਾਂ ਦੇ ਹੰਝੂ ਆ, ਦੇਖ ਸਕਦੇ ਹੋ ਕਿ ਮਾਂ ਰੋ ਰਹੀ ਹੈ ਤੇ ਨਾਲ ਪੋਸਟਰ ਲਗਾ ਰਹੀ ਹੈ। ਤਾਂ ਪੰਜਾਬੀ ਮਦਦ ਦੇ ਵਿੱਚ ਹਰ ਵਾਰ ਅੱਗੇ ਹੁੰਦੇ ਨੇ, ਤਾਂ ਇਸ ਵਾਰ ਵੀ ਆਸ ਕਰਦੇ ਹਾਂ ਕਿ ਪੰਜਾਬੀ ਸਾਥ ਜ਼ਰੂਰ ਦੇਣਗੇ ਇਸ ਮਾਂ ਦਾ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਉਸ ਬੇਟੇ ਦੀ, ਮਾਂ ਦੇ ਬੇਟੇ ਦੀ, ਜੋ ਘਰੋਂ ਚਲਾ ਗਿਆ ਸੀ ਲੇਕਿਨ ਘਰ ਵਾਪਸ ਨਹੀਂ ਆਇਆ। ਤਾਂ ਜੇਕਰ ਇਸ ਦੇ ਬਾਰੇ ਕਿਸੇ ਨੂੰ ਵੀ ਪਤਾ ਲੱਗਦਾ ਤਾਂ ਉਹ ਜ਼ਰੂਰ ਪਰਿਵਾਰ ਨੂੰ ਸੂਚਿਤ ਕਰੇ। ਤਾਂ ਪਰਿਵਾਰ ਦੇ ਨੰਬਰ ਨੇ ਜੋ ਉਹ ਵੀਡੀਓ ਦੇ ਵਿੱਚ ਦਿੱਤੇ ਹੋਏ ਨੇ, ਤਾਂ ਮਾਂ ਦੇ ਵੱਲੋਂ ਇਹ ਨੰਬਰ ਨੇ ਜੋ ਉਹਨਾਂ ਦੇ ਉਹ ਬੋਲੇ ਵੀ ਗਏ ਨੇ। ਤਾਂ ਜੇਕਰ ਪਤਾ ਲੱਗਦਾ ਇਸ ਦੇ ਬਾਰੇ, ਲੜਕੇ ਦੇ ਬਾਰੇ, ਤਾਂ ਜ਼ਰੂਰ ਪਰਿਵਾਰ ਨੂੰ ਸੂਚਿਤ ਕੀਤਾ ਜਾਵੇ। ਤਾਂ ਕੀ ਕੁਝ ਕਹਿ ਰਹੀ ਹੈ ਮਾਂ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਕੀ ਉਹਨਾਂ ਦਾ ਨਾਂ, ਕਿੰਨੀ ਕੁ ਉਮਰ ਹੈ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, 18-19 ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਹਾਂਜੀ, ਥੋੜਾ ਦਿਮਾਗ ਪਰੇਸ਼ਾਨ।
ਦਿਮਾਗੀ ਪਰੇਸ਼ਾਨ ਆ? ਤੇ ਪਹਿਲੋਂ ਵੀ ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ। ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ। ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ ਘਰੇ, ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ, ਸਾਡੇ ਕੋਲ ਹੀ ਪੱਲੇ ਪਾਉਣ ਦੇ।
ਗਾਂਧੀ ਜਰਾ ਕੁ ਬੰਦ ਕਰ ਲਓ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ 7888375295, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੋ।
ਬਾਪੂ ਜੀ, ਤੁਸੀਂ ਗੁੰਮਸ਼ੁਦਗੀ ਦੇ ਪੋਸਟਰ ਲਾ ਰਹੇ ਸੀ ਵੱਖ-ਵੱਖ ਪਿੰਡਾਂ 'ਚ, ਕੀ ਇਹ ਹੈਗਾ ਪੂਰਾ ਮਾਮਲਾ?
ਮਾਮਲਾ ਇਹ ਥੋੜਾ ਦਿਮਾਗੀ ਤੌਰ ਤੇ ਚਲੇ ਗਿਆ ਕਿ ਪਤਾ ਨਹੀਂ ਕਿੱਦਾਂ ਚਲੇ ਗਿਆ।
ਕੌਣ ਚਲ ਗਿਆ?
ਇੱਕ ਮੁੰਡਾ ਆਪਣਾ।
ਹਾਂਜੀ।
ਤੇ ਇਸ ਕਰਕੇ ਵੀ ਇਹਦਾ ਪੋਸਟਰ ਲਾਉਣੇ, ਕੋਈ ਜਾਣਕਾਰੀ ਕਰ ਲਵੇ।
ਕੀ ਉਹਦਾ ਨਾਂ, ਕਿੰਨੀ ਕੁ ਉਮਰ ਹੈ ਉਹਦੀ?
ਉਮਰ ਕਿੰਨੀ ਦੱਸਿਆ ਵਾ ਕਿ ਮੁੰਡੇ ਨੇ, ਉਹੀ ਉਮਰ ਆ, ਮੈਨੂੰ ਇੰਨਾ ਖਿਆਲ ਨਹੀਂ ਉਮਰ ਦਾ। 18 ਸਾਲ 19 ਸਾਲ ਦਾ ਦੱਸਦੇ ਆ।
ਜੀ ਜੀ ਜੀ।
ਤੇ ਕੋਸ਼ਿਸ਼ ਇਹ ਆ ਵੀ ਜਿੱਥੇ ਵੀ ਕਿਸੇ ਨੂੰ ਨਜ਼ਰ ਆਉਂਦਾ ਤੇ ਇਹਦਾ ਫੋਨ ਨੰਬਰ ਗਿਆ ਹੋਇਆ ਵਾ, ਤੇ ਉਸ ਨੰਬਰ ਤੇ ਪਾ ਕੇ ਫੋਨ ਤੇ ਇਹਨਾਂ ਨੂੰ।
ਮਤਲਬ ਪਰਿਵਾਰ ਜਿਹੜਾ ਪਰੇਸ਼ਾਨ ਆ?
ਪਰੇਸ਼ਾਨ ਬਹੁਤ ਜ਼ਿਆਦਾ।
ਵੀ ਉੱਦਣ ਦੀ ਤਲਾਸ਼ ਕਰ ਰਿਹਾ।
ਤਲਾਸ਼ ਤੇ ਪਏ ਹੋਏ।
ਕਿੱਥੇ ਕਿੱਥੇ ਤੁਸੀਂ ਤਲਾਸ਼ ਕੀਤੀ ਹੁਣ ਤੱਕ?
ਉਹੀ ਗੁਰਦੁਆਰਿਆਂ 'ਚ, ਕਦੀ ਅੱਡਿਆਂ 'ਚ, ਵੀ ਕਿਸੇ ਕਿਤੇ ਬੈਠਾ ਹੋਵੇ, ਚਾਹੇ ਕਿਸੇ ਗੁਰਦੁਆਰੇ 'ਚ ਲੰਗਰ ਪ੍ਰਸਾਦਾ ਛਕਦਾ ਹੋਊਗਾ ਤੇ ਮਿਲ ਜਵੇ ਤੇ ਇਹਦੀ ਜਾਣਕਾਰੀ ਕਰਕੇ ਵੀ ਕਿਹਨਾਂ ਦਾ ਬੱਚਾ ਵਾ, ਕਿੱਥੋਂ ਆਇਆ, ਜਿਹਨੂੰ ਕਿਸੇ ਨੇ ਇਹਦਾ ਡਰੈਸਿੰਗ ਕਰਕੇ ਤੇ ਇਹਦਾ ਪੱਡੇ ਬੇਟ ਬੱਚਾ ਵਾਪਸੀ ਭੇਜ ਦਿੱਤਾ ਜਾਵੇ।
ਜੀ ਜੀ ਜੀ।
ਬਹੁਤ ਧੰਨਵਾਦ ਆ।